ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਰਿਸ਼ਤਾ ਹੈ ਜੀ 3058 ਫਾਈਲ ਨੰਬਰ, ਜ਼ਿਲ੍ਹਾ ਬਠਿੰਡੇ ਤੋਂ ਆ ਜੀ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਮਾਨ ਸਾਹੀਆਂ। Date of birth 31/1/1996, height 5 foot 4 inch. Qualification ਹੈ ਜੀ ਐਮਕਾਮ ਨੈਟ ਕਲੀਅਰ ਹੈ ਜੀ। ਫਾਦਰ ਸਾਹਿਬ ਐਗਰੀਕਲਚਰ ਕਰਦੇ ਆ ਕੁੜੀ ਦੇ। ਜ਼ਮੀਨ ਸਾਰੀ ਫੈਮਿਲੀ ਠੇਕੇ ਤੇ ਦਿੰਦੇ ਆ ਇਸ ਟਾਈਮ। ਕੁੜੀ ਦੇ ਮਾਤਾ ਜੀ ਹਾਊਸ ਵਾਈਫ ਨੇ। ਵਨ ਬ੍ਰਦਰ ਹੈ ਜੀ, ਇੱਕ ਭਰਾ ਹੈਗਾ ਕੁੜੀ ਦਾ। ਕੁੜੀ ਜੌਬ ਸਰਕਾਰੀ Sub Inspector Investigation Cadre Department ਵਿੱਚ ਲੱਗੀ ਹੋਈ ਹੈ ਜੀ। ਸੈਲਰੀ ਵੀ ਵਧੀਆ ਲੈ ਰਹੀ ਹੈਗੀ। ਟ੍ਰੇਨਿੰਗ ਕੁੜੀ ਦੀ 4.5 ਸਾਲ ਹੋ ਗਏ ਨੇ ਜੀ ਤੇ 4.5 ਮਹੀਨੇ ਹੋਰ ਰਹਿ ਗਏ ਹੈਗੇ। ਵਧੀਆ ਹੋਰ ਵੀ ਸੈਲਰੀ ਵੱਧ ਜਾਣੀ ਹੈ 65 ਤੋਂ 70 ਹਜ਼ਾਰ। ਰਿਸ਼ਤਾ ਚਾਹੀਦਾ ਜੀ ਮੁੰਡੇ ਦਾ। ਮੁੰਡਾ ਵਧੀਆ ਪੜ੍ਹਿਆ ਲਿਖਿਆ, ਚੰਗਾ ਵਧੀਆ ਸੋਹਣਾ ਹੋਵੇ, ਫੈਮਿਲੀ ਚੰਗੀ ਹੋਵੇ, ਨਾਲ ਸਰਕਾਰੀ ਜੌਬ ਕਿਸੇ ਵੀ ਡਿਪਾਰਟਮੈਂਟ 'ਚ ਜ਼ਰੂਰ ਕਰਦਾ ਹੋਵੇ ਜੀ। ਜ਼ਮੀਨ ਮੁੰਡੇ ਨੂੰ 10 ਕਿੱਲੇ ਤੱਕ ਜ਼ਰੂਰ ਆਉਂਦੀ ਹੋਵੇ। ਰਿਸ਼ਤਾ ਪੁਲਿਸ ਮੁਲਾਜ਼ਮ ਨਾਲ ਨਹੀਂ ਕਰਨਾ ਜੀ ਇਸ ਪਰਿਵਾਰ ਨੇ, ਹੋਰ ਕੋਈ ਫੀਲਡ 'ਚ ਜੌਬ ਕਰਦਾ ਹੋਵੇ, ਮਹਿਕਮੇ 'ਚ ਜੀ, ਇਹ ਪਰਿਵਾਰ ਰਿਸ਼ਤਾ ਲੈ ਲੈਣਗੇ ਜੀ। ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਹੋਰ ਜਾਣਕਾਰੀ ਲੈਣ ਵਾਸਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਇਸ ਰਿਸ਼ਤੇ ਵਾਸਤੇ। ਅਗਲਾ ਰਿਸ਼ਤਾ ਆਇਆ 3059 ਫਾਈਲ ਨੰਬਰ, ਜ਼ਿਲ੍ਹਾ ਬਰਨਾਲਾ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਢਿੱਲੋਂ। ਡੇਟ ਆਫ ਬਰਥ 4 ਸਤੰਬਰ 1998, ਸਟੱਡੀ 10th ਪਾਸ, ਹਾਈਟ ਜੀ 5 ਫੁੱਟ 9 inch. Family mother, father, sister in Canada PR ਹੈ ਜੀ, ਭੈਣ ਅਨਮੈਰਿਡ ਹੈ। ਸਿਟੀ ਬਰਨਾਲਾ, ਜ਼ਮੀਨ 6.5 ਕਿੱਲੇ ਆ। ਮੁੰਡਾ ਮੋਨਾ ਗਾ, ਵਧੀਆ ਸੋਹਣਾ ਸੁਨੱਖਾ। ਫਾਦਰ ਸਾਹਿਬ ਖੇਤੀਬਾੜੀ ਕਰਦੇ ਨੇ, ਹੋਰ ਨਾਲ ਜ਼ਮੀਨ ਪਰਿਵਾਰ ਠੇਕੇ ਤੇ ਵੀ ਲੈਂਦੇ ਨੇ। ਕੁੜੀ ਦਾ ਰਿਸ਼ਤਾ ਚਾਹੀਦਾ ਜੀ। ਕੁੜੀ ਘਰੇਲੂ ਕੰਮਕਾਰ ਵਾਲੀ ਹੋਵੇ ਜਾਂ ਫਿਰ ਕੁੜੀ ਪੜ੍ਹੀ ਲਿਖੀ ਹੋਵੇ, ਬਾਹਰ ਆਉਣ ਦੇ ਚਾਹਵਾਨ ਹੋਵੇ, ਬੈਂਡ ਵਧੀਆ ਆਏ ਹੋਣ, ਪਰਿਵਾਰ ਖਰਚਾ ਕਰ ਸਕਦੇ ਆ ਜੀ। ਪਰਿਵਾਰ ਦਾ ਨੰਬਰ ਨੋਟ ਕਰੋ ਜੀ, +7786800495। ਅਗਲਾ ਰਿਸ਼ਤਾ ਆਇਆ ਜੀ 3060 ਫਾਈਲ ਨੰਬਰ, ਜ਼ਿਲ੍ਹਾ ਅੰਮ੍ਰਿਤਸਰ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਸੇਖੋਂ। Date of birth 9/3/1996, height 5 foot 10 inch, study BA arts ਨਾਲ ਕਰੀ ਹੋਈ ਆ। ਫੈਮਿਲੀ 'ਚ ਮਾਤਾ, ਪਿਤਾ ਤੇ ਇੱਕ ਭੈਣ ਆਗੀ। ਹੁਣ ਮੁੰਡਾ ਆਸਟ੍ਰੇਲੀਆ ਵਰਕ ਪਰਮਿਟ ਤੇ ਆ। ਮੁੰਡਾ ਡਾਈਵੋਰਸੀ ਆ, 2 ਮਹੀਨੇ ਬਾਅਦ ਹੀ ਡਾਈਵੋਰਸ ਹੋ ਗਿਆ ਸੀ ਮੈਰਿਜ ਤੋਂ ਬਾਅਦ।
ਸਿਸਟਰ ਆਸਟ੍ਰੇਲੀਆ PR ਹੈ। ਜ਼ਮੀਨ 5 ਕਿੱਲੇ ਆ ਮੁੰਡੇ ਕੋਲ। ਡਿਮਾਂਡ ਕੋਈ ਨਹੀਂ, ਕੁੜੀ ਦਾ ਰਿਸ਼ਤਾ ਚਾਹੀਦਾ ਜੀ, ਵਧੀਆ ਫੈਮਿਲੀ ਤੋਂ ਹੋਵੇ, ਕੁੜੀ ਆਸਟ੍ਰੇਲੀਆ ਦੀ PR ਹੋਵੇ ਜਾਂ ਫਿਰ TR। ਮੁੰਡਾ ਵਧੀਆ ਸੋਹਣਾ ਸੁਨੱਖਾ ਗਾ, ਚੰਗੇ ਘਰੋਂ ਰਿਸ਼ਤਾ ਗਾ ਜੀ। ਫੈਮਿਲੀ ਵੈਸ਼ਨੂ ਆ। ਪਰਿਵਾਰ ਦਾ ਨੰਬਰ ਨੋਟ ਕਰੋ, 88722 77691 ਜੀ। ਅਗਲਾ ਰਿਸ਼ਤਾ ਆਇਆ ਜੀ, ਫਾਈਲ ਨੰਬਰ 3038, ਜ਼ਿਲ੍ਹਾ ਅੰਮ੍ਰਿਤਸਰ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਨੇਮ ਸਿੰਘ, ਡੇਟ ਆਫ ਬਰਥ 14/11/1996, ਪੜ੍ਹਾਈ ਇੰਡੀਆ ਤੋਂ BSc agriculture, ਸਰਕਾਰੀ ਕਾਲਜ ਫਰੀਦਕੋਟ ਤੋਂ। ਮੁੰਡਾ ਇਸ ਸਮੇਂ ਐਡਮਿੰਟਨ ਕੈਨੇਡਾ PR ਹੈ। ਕੰਮ ਟਰਾਂਸਪੋਰਟ, ਆਪਣਾ ਬਿਜ਼ਨਸ। ਪਿਤਾ ਸਰਕਾਰੀ ਟੀਚਰ, ਮਾਤਾ ਹਾਊਸਵਾਈਫ, ਭਰਾ ਛੋਟਾ ਕੈਨੇਡਾ ਐਡਮਿੰਟਨ ਨਾਲ ਰਹਿੰਦਾ ਗਾ। ਹਾਈਟ 5 ਫੁੱਟ 9 ਇੰਚ ਆ। ਜ਼ਮੀਨ 20 ਏਕੜ ਦੋ ਭਰਾਵਾਂ ਕੋਲ। ਪਰਿਵਾਰ ਦਾ ਨੰਬਰ ਨੋਟ ਕਰੋ, 88729 53066। ਅਗਲਾ ਰਿਸ਼ਤਾ ਆਇਆ ਜੀ, 3036 ਫਾਈਲ ਨੰਬਰ, ਜ਼ਿਲ੍ਹਾ ਬਰਨਾਲਾ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਢਿੱਲੋਂ, ਨੇਮ ਸਿੰਘ, date of birth 23/1/2001 the born, height 5 foot 9 inch, study graduation pass, work permit Canada, ਜ਼ਮੀਨ 9 ਕਿੱਲੇ, ਭੈਣ ਇੱਕ ਆ, ਕੈਨੇਡਾ PR ਆ। ਪਰਿਵਾਰ ਵੈਸ਼ਨੂ ਆ। ਪਿਤਾ ਜੀ ਦਾ ਬਿਜ਼ਨਸ ਮਿਲਕ ਡੈਰੀ ਦਾ ਹੈਗਾ, ਨਾਲ ਖੇਤੀਬਾੜੀ ਹੈ ਜੀ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ, ਰਿਸ਼ਤਾ ਚੰਗੇ ਘਰੋਂ ਹੋਵੇ ਕੁੜੀ ਦਾ, ਪਰਿਵਾਰ ਵਧੀਆ ਹੋਵੇ, ਮਿਲਣ ਵਰਤਨਸਾਰ। ਮੁੰਡੇ ਨੂੰ ਜ਼ਮੀਨ 9 ਕਿੱਲੇ ਆਉਂਦੀ ਹੈ, ਮੁੰਡਾ ਘਰਦਿਆਂ ਦਾ ਕੱਲਾ ਕੱਲਾ ਗਾ। ਕੁੜੀ ਕੈਨੇਡਾ ਦੀ PR ਹੋਵੇ ਜੀ। ਪਰਿਵਾਰ ਦਾ ਨੰਬਰ ਨੋਟ ਕਰੋ, 94640 88785। ਧੰਨਵਾਦ ਜੀ।